Hello guys, welcome to my new vlog. ਹੋਰ ਕਿਵੇਂ ਸਾਰੇ, ਠੀਕ ਠਾਕ ਹੋ ਜੀ? ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਜੀ। ਸਵੇਰ ਦੇ ਵੱਜ ਚੁੱਕੇ ਨੇ 5, ਆਪਾਂ ਇਸ ਵਕਤ ਖੜੇ ਬਰਨਾਲਾ ਮੰਡੀ ਦੇ ਵਿੱਚ। ਤਰੀਕ ਹੈਗੀ ਅੱਜ 21। ਚਲੋ ਆਪਾਂ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਹੋਲਸੇਲ ਦਾ ਰੇਟ ਕੀ ਹੈ ਜੀ। ਹਾਂਜੀ ਦੋਸਤੋ, ਆਪਾਂ ਕਰਦੇ ਹਾਂ ਗੱਲਬਾਤ ਵੀ ਅੱਜ ਸਬਜ਼ੀ ਦਾ ਕੀ ਭਾਅ ਜੀ ਹੋਲਸੇਲ ਦਾ ਜੀ ਅੱਜ। ਤੇ ਦਿਨ ਹੈਗਾ ਸ਼ਨੀਵਾਰ, ਇੱਧਰ ਬਹੁਤ ਇਕੱਠ ਜੀ ਹੁੰਦਾ ਜੀ ਸ਼ਨੀਵਾਰ ਨੂੰ। ਹਾਂਜੀ ਦੋਸਤੋ, ਭਿੰਡੀ ਦਾ ਭਾਅ ਹੈਗਾ ਜੀ ਅੱਜ ਦਾ 200 ਨੂੰ ਪੰਸੇਰੀ ਦਾ ਭਾਅ ਜੀ ਭਿੰਡੀ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਵੱਡੇ ਗਵਾਰੇ ਦਾ ਭਾਅ ਹੈਗਾ ਜੀ 250 ਤੋਂ ਲੈ ਕੇ 300 ਰੁਪਏ ਤੱਕ ਦਾ ਭਾਅ ਜੀ ਵੱਡੇ ਗਵਾਰੇ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਤੋਰੀ ਦਾ ਭਾਅ ਹੈਗਾ ਜੀ 30 ਤੋਂ ਲੈ ਕੇ 35 ਰੁਪਏ ਤੱਕ ਦਾ ਭਾਅ ਜੀ ਤੋਰੀ ਦਾ। ਇਹ ਪੰਸੇਰੀ ਦਾ ਭਾਅ ਜੀ ਇਹਦਾ। ਹਾਂਜੀ ਦੋਸਤੋ, ਛੋਟੇ ਗਵਾਰੇ ਦਾ ਭਾਅ ਹੈਗਾ ਜੀ 100 ਰੁਪਏ ਦਾ ਭਾਅ ਜੀ ਛੋਟੇ ਗਵਾਰੇ ਦਾ ਜੀ। ਇਹ ਕਿਲੋ ਦਾ ਭਾਅ ਜੀ ਇਹਦਾ। ਹਾਂਜੀ ਦੋਸਤੋ, ਟੋਕਰੇ ਵਾਲੇ ਕੱਦੂ ਦਾ ਭਾਅ ਹੈਗਾ ਜੀ 200 ਨੂੰ ਪੰਸੇਰੀ ਦਾ ਭਾਅ ਜੀ ਇਹ ਕੱਦੂ ਦਾ ਜੀ। ਆਪਾਂ ਗ੍ਰੇਡ ਵਾਲੇ ਬਾਰੇ ਵੀ ਗੱਲਬਾਤ ਕਰਦੇ ਹਾਂ ਵੀ ਗ੍ਰੇਡ ਵਾਲੇ ਕੱਦੂ ਦਾ ਕੀ ਭਾਅ ਜੀ। ਹਾਂਜੀ ਦੋਸਤੋ, ਕਰੇਲੇ ਦਾ ਭਾਅ ਹੈਗਾ ਜੀ ਅੱਜ ਦਾ 28 ਤੋਂ ਲੈ ਕੇ 30 ਰੁਪਏ ਤੱਕ ਦਾ ਭਾਅ ਜੀ ਕਰੇਲੇ ਦਾ ਜੀ। ਇਹ ਬੰਦ ਗ੍ਰੇਡ ਦਾ ਭਾਅ ਜੀ ਇਹਦਾ ਕਰੇਲੇ ਦਾ। ਹਾਂਜੀ ਦੋਸਤੋ, ਜਾਲ ਵਾਲੀ ਤੋਰੀ ਦਾ ਭਾਅ ਹੈਗਾ ਜੀ 30 ਤੋਂ ਲੈ ਕੇ 35 ਰੁਪਏ ਤੱਕ ਦਾ ਭਾਅ ਜੀ ਤੋਰੀ ਦਾ, ਜਾਲ ਵਾਲੀ ਦਾ ਜੀ। ਇਹ ਬੰਦ ਗ੍ਰੇਡ ਦਾ ਭਾਅ ਜੀ ਇਹਦਾ। ਹਾਂਜੀ ਦੋਸਤੋ, ਮੋਟੀ ਤੋਰੀ ਦਾ ਭਾਅ ਹੈਗਾ ਜੀ ਬੰਦ ਗ੍ਰੇਡ ਦਾ 10 ਰੁਪਏ ਦਾ ਭਾਅ ਜੀ ਮੋਟੀ ਤੋਰੀ ਦਾ ਜੀ। ਹਾਂਜੀ ਦੋਸਤੋ, ਵੇੜ ਕਰੇਲਿਆਂ ਦਾ ਭਾਅ ਹੈਗਾ ਜੀ 400 ਦਾ 5 ਕਿਲੋ ਹੀ ਹੈ ਜੀ ਇਹ। ਠੀਕ ਹੈ, ਕਰੇਲੇ ਦਾ ਭਾਅ ਜੀ ਇਹਦਾ ਅੱਜ ਦਾ। ਠੀਕ ਹੈ ਜੀ। ਦੋਸਤੋ, ਵੱਡੇ ਚੌਲਿਆਂ ਦਾ ਭਾਅ ਹੈਗਾ ਜੀ 200 ਤੋਂ ਲੈ ਕੇ 250 ਰੁਪਏ ਤੱਕ ਦਾ ਭਾਅ ਜੀ ਪੰਸੇਰੀ ਦਾ ਜੀ ਇਹ। ਠੀਕ ਹੈ ਜੀ। ਹਾਂਜੀ ਦੋਸਤੋ, ਕੱਚੀ ਚੌਲੇ ਦਾ ਭਾਅ ਹੈਗਾ ਜੀ 250 ਤੋਂ ਲੈ ਕੇ 300 ਰੁਪਏ ਤੱਕ ਦਾ ਭਾਅ ਜੀ ਕੱਚੀ ਚੌਲੇ ਦਾ ਜੀ। ਪੰਸੇਰੀ ਦਾ ਭਾਅ ਜੀ ਇਹ। ਦੋਸਤੋ, ਬੈਂਗਣੀ ਦਾ ਭਾਅ ਹੈਗਾ ਜੀ 100 ਰੁਪਏ ਦਾ ਪੰਸੇਰੀ ਦਾ ਭਾਅ ਜੀ ਬੈਂਗਣੀ ਦਾ। ਤੇ ਗੋਲ ਬੈਂਗਣੀ ਦਾ ਭਾਅ ਹੈਗਾ ਜੀ 100 ਰੁਪਏ ਦਾ ਪੰਸੇਰੀ ਦਾ ਭਾਅ ਗੋਲ ਦਾ ਜੀ। ਹਾਂਜੀ ਦੋਸਤੋ, ਕੱਦੂ ਦਾ ਭਾਅ ਹੈਗਾ ਜੀ, ਬੰਦ ਗ੍ਰੇਡ ਦਾ ਭਾਅ ਹੈਗਾ ਜੀ 30 ਤੋਂ ਲੈ ਕੇ 35 ਰੁਪਏ ਤੱਕ ਦਾ ਭਾਅ ਜੀ ਬੰਦ ਗ੍ਰੇਡ ਦਾ ਜੀ। ਹਾਂਜੀ, ਲੌਕੀ ਦਾ ਭਾਅ ਹੈਗਾ ਜੀ 30 ਤੋਂ ਲੈ ਕੇ 35 ਰੁਪਏ ਤੱਕ ਦਾ ਭਾਅ ਜੀ ਲੌਕੀ ਦਾ, ਬੰਦ ਗ੍ਰੇਡ ਦਾ ਭਾਅ ਜੀ। ਤੇ ਤੋਰੀ ਦਾ ਭਾਅ ਵੀ ਜੀ 30 ਤੋਂ ਲੈ ਕੇ 35 ਰੁਪਏ ਤੱਕ ਦਾ ਭਾਅ ਜੀ ਤੋਰੀ ਦਾ, ਬੰਦ ਗ੍ਰੇਡ ਦਾ ਜੀ। ਹਾਂਜੀ ਦੋਸਤੋ, ਚਿੱਬੜਾਂ ਦਾ ਭਾਅ ਹੈਗਾ ਜੀ 20 ਰੁਪਏ ਦਾ ਭਾਅ ਜੀ, ਬੰਦ ਗ੍ਰੇਡ ਦਾ ਭਾਅ ਜੀ ਇਹ। ਹਾਂਜੀ ਦੋਸਤੋ, ਟਮਾਟਰ ਦਾ ਭਾਅ ਹੈਗਾ ਜੀ ਬੰਦ ਗ੍ਰੇਡ ਦਾ 10 ਤੋਂ ਲੈ ਕੇ 20 ਰੁਪਏ ਤੱਕ ਦਾ ਭਾਅ ਜੀ ਬੰਦ ਗ੍ਰੇਡ ਦਾ ਟਮਾਟਰ ਦਾ ਜੀ। ਇਹ ਲੋਕਲ ਟਮਾਟਰ ਆ ਜੀ ਇਹ।
ਹਾਂਜੀ ਦੋਸਤੋ, ਸੈਚਰੀ ਦਾ ਭਾਅ ਹੈਗਾ ਜੀ, ਬੰਦ ਬੋਰੀ ਦਾ ਭਾਅ ਹੈਗਾ ਜੀ 8 ਤੋਂ ਲੈ ਕੇ 10 ਰੁਪਏ ਤੱਕ ਦਾ ਭਾਅ ਜੀ ਸੈਚਰੀ ਦਾ ਜੀ, ਇਹ ਬੰਦ ਬੋਰੀ ਦਾ ਭਾਅ ਜੀ ਇਹ। ਠੀਕ ਹੈ ਜੀ। ਹਾਂਜੀ ਦੋਸਤੋ, ਪੇਠੇ ਦਾ ਭਾਅ ਹੈਗਾ ਜੀ, ਬੰਦ ਲਿਫਾਫੇ ਦਾ ਭਾਅ ਹੈਗਾ ਜੀ ਅੱਜ ਦਾ 8 ਤੋਂ ਲੈ ਕੇ 9 ਰੁਪਏ ਤੱਕ ਦਾ ਭਾਅ ਹੋ ਗਿਆ ਜੀ ਪੇਠੇ ਦਾ ਜੀ। ਹਾਂਜੀ ਦੋਸਤੋ, ਸ਼ਿਮਲਾ ਮਿਰਚ ਦਾ ਭਾਅ ਹੈਗਾ ਜੀ 15 ਤੋਂ ਲੈ ਕੇ 20 ਰੁਪਏ ਤੱਕ ਦਾ ਭਾਅ ਜੀ ਸ਼ਿਮਲਾ ਮਿਰਚ ਦਾ ਜੀ ਇਹਦਾ। ਇਹ ਅੱਜ ਦਾ ਭਾਅ ਜੀ, ਬੰਦ ਲਿਫਾਫੇ ਦਾ ਭਾਅ ਜੀ ਸ਼ਿਮਲਾ ਮਿਰਚ ਦਾ। ਹਾਂਜੀ ਦੋਸਤੋ, ਚਾਰੀ ਅੰਬ ਦਾ ਭਾਅ ਹੈਗਾ ਜੀ 13 ਰੁਪਏ ਕਿਲੋ ਦਾ ਭਾਅ ਜੀ, ਬੰਦ ਗੱਟੇ ਦਾ ਭਾਅ ਜੀ ਚਾਰੀ ਅੰਬ ਦਾ ਜੀ ਅੱਜ ਦਾ। ਠੀਕ ਹੈ ਜੀ, ਵਧੀਆ ਕੁਆਲਿਟੀ ਦਾ ਚਾਰੀ ਅੰਬ ਆ ਜੀ, ਪੂਰਾ ਵਧੀਆ। ਤੋ ਬਾਈ ਸਤਨਾਮ ਨਾਲ ਕਰਦੇ ਹਾਂ ਗੱਲਬਾਤ ਵੀ ਅੱਜ ਗਵਾਰੇ ਦਾ ਛੋਟੇ ਦਾ ਕੀ ਭਾਅ ਰਿਹਾ ਜੀ ਅੱਜ। ਹਾਂ ਬਾਈ ਸਤਨਾਮ, ਛੋਟੇ ਗਵਾਰੇ ਦਾ ਕੀ ਭਾਅ ਰਿਹਾ ਜੀ ਅੱਜ? ਹਾਂਜੀ ਦੋਸਤੋ, 80 ਤੋਂ ਲੈ ਕੇ 100 ਰੁਪਏ ਤੱਕ ਦਾ ਭਾਅ ਜੀ, ਵਧੀਆ ਗਵਾਰੇ ਦਾ ਭਾਅ ਜੀ ਅੱਜ ਦਾ ਜੀ ਇਹ। ਠੀਕ ਹੈ ਜੀ, ਕਿਲੋ ਦਾ ਭਾਅ ਜੀ ਇਹਦਾ। ਹਾਂਜੀ ਦੋਸਤੋ, ਪਾਲਕ ਦਾ ਭਾਅ ਹੈਗਾ ਜੀ 120 ਰੁਪਏ ਦਾ ਦਰਜਨ ਦਾ ਭਾਅ ਜੀ ਪਾਲਕ ਦਾ ਜੀ। ਹਾਂਜੀ ਦੋਸਤੋ, ਧਨੀਏ ਦਾ ਹੈਗਾ ਜੀ 65 ਤੋਂ 70 ਰੁਪਏ ਤੱਕ ਦਾ ਭਾਅ ਜੀ। ਇਹ ਹੋਲਸੇਲ ਦਾ ਰੇਟ ਆ ਜੀ। ਠੀਕ ਹੈ ਜੀ, ਕਿਲੋ ਦਾ ਭਾਅ ਨਹੀਂ ਹੈਗਾ, ਇਕੱਠੇ ਦਾ ਭਾਅ ਜੀ ਇਹਦਾ। ਹਾਂਜੀ ਦੋਸਤੋ, ਪੁਦੀਨੇ ਦਾ ਭਾਅ ਹੈਗਾ ਜੀ 100 ਰੁਪਏ ਦਾ ਭਾਅ ਜੀ ਦਰਜਨ ਦਾ ਜੀ ਇਹਦਾ, ਪੁਦੀਨੇ ਦਾ।
ਚੱਲ ਆ ਜਾ।
ਚਲਾਈ ਵਾਲੇ ਸਾਗ ਦਾ ਵੀ 100 ਰੁਪਏ ਦਾ ਦਰਜਨ ਦਾ ਭਾਅ ਜੀ, ਚਲਾਈ ਵਾਲੇ ਸਾਗ ਦਾ ਜੀ। ਹਾਂਜੀ ਦੋਸਤੋ, ਆਪਾਂ ਬਾਈ ਹੈਰੀ ਨਾਲ ਕਰੀਏ ਗੱਲਬਾਤ ਵੀ ਅੱਜ ਸਬਜ਼ੀ ਦਾ ਕੀ ਭਾਅ ਰਿਹਾ ਜੀ। ਹੋਰ ਬਾਈ ਹੈਰੀ, ਠੀਕ ਆ ਬਾਈ? ਕਾਇਮ ਆ ਬਾਈ? ਤੇ ਚੀਚੂਆਂ ਦਾ ਕੀ ਭਾਅ ਚੱਲੀ ਜਾਂਦਾ ਵੱਡੇ ਭਾਈ?
ਚੂਚੂ ਯਾਰ 10 ਤੋਂ 13 ਕੁ ਰੁਪਏ ਤੱਕ।
ਹਾਂਜੀ ਦੋਸਤੋ, ਬੰਦ ਲਿਫਾਫੇ ਦਾ ਭਾਅ ਹੈਗਾ ਜੀ ਚੀਚੂਆਂ ਦਾ 10 ਤੋਂ ਲੈ ਕੇ 13 ਰੁਪਏ ਤੱਕ ਦਾ ਭਾਅ ਜੀ। ਠੀਕ ਹੈ ਜੀ। ਹਾਂਜੀ ਦੋਸਤੋ, ਪੱਤ ਗੋਭੀ ਦਾ ਭਾਅ ਹੈਗਾ ਜੀ, ਬੰਦ ਲਿਫਾਫੇ ਦਾ ਭਾਅ ਹੈਗਾ ਜੀ 10 ਰੁਪਏ ਦਾ ਭਾਅ ਜੀ ਪੱਤ ਗੋਭੀ ਦਾ ਜੀ, 10 ਤੋਂ 12 ਰੁਪਏ ਤੱਕ ਦਾ ਭਾਅ ਜੀ ਇਹਦਾ। ਠੀਕ ਹੈ ਜੀ, ਇਹ ਬੰਦ ਲਿਫਾਫੇ ਦਾ ਭਾਅ ਜੀ ਇਹਦਾ। ਆਪਾਂ ਬਾਈ ਹਰਪ੍ਰੀਤ ਨਾਲ ਕਰਦੇ ਹਾਂ ਗੱਲਬਾਤ ਵੀ ਅੱਜ ਦਾ ਕੀ ਭਾਅ ਰਿਹਾ ਜੀ, ਠੀਕ ਹੈ ਜੀ, ਸਬਜ਼ੀਆਂ ਦਾ। ਤੋਂ ਬਾਈ ਹਰਪ੍ਰੀਤ ਨਾਲ ਕਰ ਰਹੀ ਹੈ ਗੱਲਬਾਤ ਆਪਾਂ ਜੀ ਸਬਜ਼ੀ ਬਾਰੇ। ਹੋਰ ਬਾਈ ਹਰਪ੍ਰੀਤ, ਠੀਕ ਆ ਬਾਈ?
ਵਧੀਆ ਵਧੀਆ ਜੀ, ਵਧੀਆ।
ਤੇ ਹਰੀ ਮਿਰਚ ਦਾ ਕੀ ਭਾਅ ਚੱਲੀ ਜਾਂਦਾ ਬਾਈ?
15 ਰੁਪਏ ਕਿਲੋ।
ਹਾਂਜੀ ਦੋਸਤੋ, 15 ਰੁਪਏ ਕਿਲੋ ਦਾ ਭਾਅ ਜੀ ਹਰੀ ਮਿਰਚ ਦਾ ਜੀ। ਤੇ ਬੈਂਗਣੀ ਦਾ ਲੰਮੇ ਵਾਲੀ ਦਾ ਕੀ ਭਾਅ ਚੱਲੀ ਜਾਂਦਾ ਜੀ?
10-12 ਰੁਪਏ।
ਹਾਂਜੀ ਦੋਸਤੋ, 10 ਰੁਪਏ ਦਾ ਭਾਅ ਜੀ, 10 ਤੋਂ 12 ਰੁਪਏ ਦਾ ਭਾਅ ਜੀ ਬੰਦ ਦਾ ਜੀ ਇਹ। ਚੀਚੂਆਂ ਦਾ ਵੀ ਇਹੀ ਭਾਅ ਚੱਲੀ ਜਾਂਦਾ ਜੀ?
ਚੂਚੂ ਦਾ ਵੀ।
ਹਾਂ, ਚੀਚੂ ਦਾ ਵੀ ਇਹੀ ਭਾਅ ਜੀ, 10 ਤੋਂ 12 ਰੁਪਏ ਦਾ ਭਾਅ ਜੀ, ਬੰਦ ਲਿਫਾਫਿਆਂ ਦਾ ਭਾਅ ਜੀ ਇਹਦਾ। ਠੀਕ ਹੈ ਜੀ। ਤੇ ਬੂਟਾਂ ਦਾ ਕੀ ਭਾਅ ਚੱਲੀ ਜਾਂਦਾ ਜੀ? ਬੂਟਾਂ ਦਾ ਕੀ ਭਾਅ ਜੀ?
10 ਰੁਪਏ ਕਿਲੋ।
ਹਾਂਜੀ, 10 ਰੁਪਏ ਬੂਟਾਂ ਦਾ ਭਾਅ ਜੀ ਅੱਜ ਦਾ ਜੀ ਇਹ।
ਲੈ ਜਾ।
ਠੀਕ ਹੈ ਜੀ, ਇਹ ਬੰਦ ਗ੍ਰੇਡ ਦੀ ਭਾਅ। ਹਾਂਜੀ ਦੋਸਤੋ, ਬੰਦ ਗ੍ਰੇਡ ਦਾ ਭਾਅ ਜੀ ਇਹਦਾ।
ਲੈ ਲੈ ਚੱਕ। ਮਿਰਚਾਂ।
ਹਾਂਜੀ ਦੋਸਤੋ, ਚਾਈਨਾ ਖੀਰੇ ਦਾ ਭਾਅ ਹੈਗਾ ਜੀ 20 ਤੋਂ ਲੈ ਕੇ 25 ਰੁਪਏ ਤੱਕ ਦਾ ਭਾਅ ਜੀ ਖੀਰੇ ਦਾ ਜੀ, ਚਾਈਨਾ ਦੇ ਦਾ ਜੀ। ਹਾਂਜੀ ਦੋਸਤੋ, ਬੰਦ ਲਿਫਾਫੇ ਦਾ ਭਾਅ ਜੀ ਖੀਰੇ ਦਾ ਜੀ ਇਹ। ਹਾਂਜੀ ਦੋਸਤੋ, ਸੈਚਰੀ ਦਾ ਭਾਅ ਹੈਗਾ ਜੀ, ਬੰਦ ਗ੍ਰੇਡ ਦਾ ਭਾਅ ਜੀ ਹੈਗਾ ਜੀ 10 ਰੁਪਏ ਕਿਲੋ ਦਾ ਭਾਅ ਜੀ ਸੈਚਰੀ ਦਾ ਜੀ ਇਹ। ਹਾਂਜੀ, ਠੀਕ ਹੈ ਜੀ, ਤੇ ਬਹੁਤ ਇਕੱਠ ਹੁੰਦਾ ਮੰਡੀ ਦੇ ਵਿੱਚ ਜੀ। ਦੋਸਤੋ, ਗਿਟਾਰ ਦਾ ਭਾਅ ਹੈਗਾ ਜੀ 15 ਰੁਪਏ ਦਾ ਭਾਅ ਜੀ ਇਹ, ਬੰਦ ਗ੍ਰੇਡ ਦਾ ਭਾਅ ਜੀ ਇਹਦਾ। ਹਾਂਜੀ ਦੋਸਤੋ, ਨਿੰਬੂ ਦਾ ਭਾਅ ਹੈਗਾ ਜੀ 35 ਰੁਪਏ ਦਾ ਭਾਅ ਜੀ ਨਿੰਬੂ ਦਾ ਜੀ, ਤੇ ਬੰਦ ਗੱਟੇ ਦਾ ਭਾਅ ਜੀ ਇਹਦਾ। ਦੋਸਤੋ, ਅਰਬੀ ਦਾ ਭਾਅ ਹੈਗਾ ਜੀ 30 ਤੋਂ ਲੈ ਕੇ 35 ਰੁਪਏ ਤੱਕ ਦਾ ਭਾਅ ਜੀ ਇਹ, ਬੰਦ ਗੱਟੇ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਹਰੇ ਮਟਰਾਂ ਦਾ ਭਾਅ ਹੈਗਾ ਜੀ 80 ਰੁਪਏ ਦਾ ਭਾਅ ਜੀ ਮਟਰਾਂ ਦਾ, ਹਰਿਆਂ ਦਾ ਜੀ। ਠੀਕ ਹੈ ਜੀ, ਬੰਦ ਗੱਟੇ ਦਾ ਭਾਅ ਜੀ ਹਰੇ ਮਟਰਾਂ ਦਾ ਅੱਜ ਦਾ। ਉਹ ਟਿੰਡੋ ਦਾ ਭਾਅ ਹੈਗਾ ਜੀ, ਵਧੀਆ ਟਿੰਡੋ ਦਾ ਭਾਅ ਹੈਗਾ 40 ਰੁਪਏ ਦਾ ਭਾਅ ਜੀ, ਬੰਦ ਲਿਫਾਫੇ ਦਾ ਭਾਅ ਜੀ ਇਹ। ਠੀਕ ਹੈ ਜੀ, ਠੀਕ ਹੈ ਜੀ, ਅੱਜ ਦਾ ਭਾਅ ਜੀ ਇਹ। ਹਾਂਜੀ ਦੋਸਤੋ, ਚਾਰੀ ਮਿਰਚ ਦਾ ਭਾਅ ਹੈਗਾ ਜੀ, ਬੰਦ ਲਿਫਾਫੇ ਦਾ ਭਾਅ ਹੈਗਾ ਜੀ 15 ਰੁਪਏ ਦਾ ਭਾਅ ਜੀ, 15 ਰੁਪਏ ਦਾ। ਠੀਕ ਹੈ, 15 ਰੁਪਏ ਕਿਲੋ ਦਾ ਭਾਅ ਜੀ ਬੰਦ ਲਿਫਾਫੇ ਦਾ ਅੱਜ ਦਾ। ਇਹ ਚਾਰੀ ਮਿਰਚ ਹੈ ਜੀ। ਹਾਂਜੀ ਦੋਸਤੋ, ਲਸਣ ਦਾ ਭਾਅ ਹੈਗਾ ਜੀ 70 ਤੋਂ ਲੈ ਕੇ 80 ਰੁਪਏ ਤੱਕ ਦਾ ਭਾਅ ਜੀ, ਬੰਦ ਗੱਟੇ ਦਾ ਭਾਅ ਲਸਣ ਦਾ ਜੀ ਅੱਜ ਦਾ ਜੀ ਇਹ। ਠੀਕ ਹੈ ਜੀ। ਹਾਂਜੀ ਦੋਸਤੋ, ਆਪਾਂ ਫਰੂਟ ਬਾਰੇ ਵੀ ਗੱਲਬਾਤ ਕਰਦੇ ਹਾਂ ਵੀ ਬਾਈ ਉਹਨਾਂ ਨਾਲ ਵੀ ਅੱਜ ਦਾ ਫਰੂਟ ਦਾ ਕੀ ਭਾਅ ਜੀ, ਅੱਜ ਦਾ ਹੋਲਸੇਲ ਦਾ ਰੇਟ ਜੀ। ਚਲੋ ਆਪਾਂ ਕਰੀਏ ਗੱਲਬਾਤ ਜੀ। ਦੁਕਾਨ ਤੇ ਗੱਲਬਾਤ ਕਰਦੇ ਹਾਂ, 13 ਨੰਬਰ ਦੁਕਾਨ ਤੇ ਖੜਾ ਬਾਈ ਉਹਨਾਂ ਨਾਲ ਕਰਦੇ ਹਾਂ ਗੱਲਬਾਤ ਜੀ। ਅੱਜ ਜਾਮਣ ਦਾ ਕੀ ਭਾਅ ਰਿਹਾ ਜੀ ਆਪਣੇ ਬਰਨਾਲਾ ਮੰਡੀ 'ਚ? ਜਾਮਣ ਹੋ ਗਈ ਆਉਣੀ ਸਟਾਰਟ ਜੀ, ਸ਼ੁਰੂ ਹੋ ਗਈ। ਆਪਾਂ ਗੱਲਬਾਤ ਕਰਦੇ ਹਾਂ, ਫਰੂਟ ਬਾਰੇ ਵੀ ਗੱਲਬਾਤ ਕਰਾਂਗੇ ਵੀ ਕੀ ਭਾਅ ਰਿਹਾ ਜੀ ਫਰੂਟ ਦਾ। ਠੀਕ ਹੈ ਜੀ, ਦੁਕਾਨ ਨੰਬਰ ਹੈਗੀ ਹੈ 13, ਮੋਹਨ ਲਾਲ ਰਘਵੀਰ ਸਿੰਘ ਜੀ। ਠੀਕ ਹੈ ਜੀ, ਆਪਾਂ ਕਰੋ ਗੱਲਬਾਤ ਕਰਦੇ ਹਾਂ ਜੀ ਬਾਈ ਹੋਰਾਂ ਨਾਲ ਵੀ ਕੀ ਭਾਅ ਰਿਹਾ ਜੀ। ਹਾਂਜੀ ਦੋਸਤੋ, ਬਾਬੂ ਜੀ ਨਾਲ ਕਰਦੇ ਹਾਂ ਗੱਲਬਾਤ ਵੀ ਜਾਮਣ ਦਾ ਅੱਜ ਕੀ ਭਾਅ ਰਿਹਾ ਜੀ। ਬਾਬੂ ਜੀ, ਜਾਮਣਾਂ ਦਾ ਕੀ ਭਾਅ ਰਿਹਾ ਜੀ ਅੱਜ ਆਪਣਾ?
ਜਾਮਣ ਵਿਕੀ ਆ ਜੀ ਅੱਜ 160 ਰੁਪਏ ਤੋਂ ਲੈ ਕੇ 200 ਰੁਪਏ ਤੱਕ।
ਹਾਂਜੀ ਦੋਸਤੋ, 160 ਤੋਂ ਲੈ ਕੇ 200 200 ਰੁਪਏ ਤੱਕ ਵਿਕੀ ਹੈ ਜੀ, ਬੰਦ ਗ੍ਰੇਡ ਦਾ ਭਾਅ ਜੀ ਇਹ।
200 ਰੁਪਏ ਤੱਕ।
ਠੀਕ ਹੈ ਜੀ, ਹੋਲਸੇਲ ਦਾ ਰੇਟ ਹੈ ਜੀ। ਤੇ ਬੋਲੀ ਦਾ ਕੀ ਭਾਅ ਵਿਕਦੀ ਹੁੰਦੀ ਹੈ ਜੀ ਬੋਲੀ?
ਬੋਲੀ ਦੀ ਵਿਕਦੀ ਹੈ ਜੀ।
ਅੱਛਾ, ਬੋਲੀ ਦੀ ਵਿਕੀ ਹੈ ਜੀ ਇਹ?
ਅੱਜ ਬੋਲੀ ਦੀ ਵਿਕੀ ਹੈ।
ਜੇ ਬੰਦੇ ਨੂੰ ਅੱਛਾ।
ਕਿਉਂਕਿ ਕੱਲ ਨੂੰ ਮੰਡੀ ਬੰਦ ਸੀ। ਬੰਦ ਅੱਜ ਜਾਮਣ ਤੇ ਥੋੜੀ ਸੀ।
ਠੀਕ ਹੈ ਜੀ।
ਉਸ ਕਰਕੇ 200 ਰੁਪਏ ਤੱਕ ਵਿਕ ਗਈ ਜਾਮਣ।
ਹਾਂਜੀ ਦੋਸਤੋ, ਥੋੜੀ ਹਜੇ ਜਾਮਣ ਘੱਟ ਆ ਰਹੀ ਹੈ ਆਪਣੇ ਮੰਡੀ ਦੇ ਵਿੱਚ ਤੇ ਊਂ ਵੀ ਸ਼ੁਰੂ ਹੋ ਗਈ ਆਉਣੀ ਮੰਡੀ ਦੇ ਵਿੱਚ। ਤੇ ਅੱਜ ਸ਼ਨੀਵਾਰ ਜੀ, ਤਾਂ ਕਰਕੇ ਥੋੜਾ ਜਿਹਾ ਰੇਟ ਠੀਕ ਹੈ ਜੀ, ਕੱਲ ਨੂੰ ਮੰਡੀ ਬੰਦ ਆ ਜੀ, ਐਤਵਾਰ ਨੂੰ ਆਪਣੀ ਮੰਡੀ ਬੰਦ ਹੁੰਦੀ ਹੈ ਸੰਡੇ ਨੂੰ ਜੀ।
ਕੱਲ੍ਹ ਨੂੰ ਮੰਡੀ ਬੰਦ ਆ।
ਠੀਕ ਹੈ ਜੀ, ਆਪਾਂ ਫਰੂਟ ਬਾਰੇ ਵੀ ਗੱਲਬਾਤ ਕਰਦੇ ਹਾਂ ਵੀ ਫਰੂਟ ਦਾ ਕੀ ਭਾਅ ਵਿਕੀ ਜਾਂਦਾ ਜੀ ਆਪਾਂ। ਦਸਹਿਰੀ ਅੰਬ ਦਾ ਕੀ ਭਾਅ ਚੱਲਦਾ ਜੀ ਆਪਣੇ ਦਾ?
ਵਧੀਆ, ਇੱਕ ਨੰਬਰ ਦਸਹਿਰੀ ਵਿਕੀ ਹੈ ਵੀਰੇ।
ਆਪਣਾ 35 ਰੁਪਏ ਕਿਲੋ ਨੈਟ।
ਅੱਛਾ, 35 ਰੁਪਏ ਨੈਟ ਦਾ ਭਾਅ ਜੀ ਇਹ।
ਹਾਂ, ਇਹ ਦਸਹਿਰੀ ਦਾ ਹੈਗਾ 20 ਰੁਪਏ ਕਿਲੋ ਦਾ।
ਜੇ ਆਪਣਾ
ਇਹ ਹਲਕੀ ਹੈ, ਇਹ ਹਲਕੀ ਵਾਲੀ ਹੈ।
ਅੱਛਾ, 20 ਰੁਪਏ ਕਿਲੋ ਦਾ ਭਾਅ ਜੀ ਇਹਦਾ, ਹਲਕੇ ਆ ਥੋੜੀ ਜਿਹੀ ਗ੍ਰੇਡੀ।
ਹਾਂ, ਜੇ ਵਧੀਆ ਚ ਲੈਣੀ ਆ ਤਾਂ ਆਹ ਪਈ ਆ।
ਆਪਾਂ ਤੁਹਾਨੂੰ ਵਧੀਆ ਵਾਲਾ ਵੀ ਦਿਖਾਉਣਾ ਵੀ ਕੀ ਭਾਅ ਹੈਗਾ ਇਹਦਾ।
ਇਹ ਲਖਨਊ ਦੀ ਦਸਹਿਰੀ ਹੈ।
ਤੇ ਆਹ ਵਧੀਆ ਦਾ ਭਾਅ ਜੀ। ਠੀਕ ਹੈ ਜੀ।
ਇਹ ਵਿਕਿਆ 35 ਰੁਪਏ ਕਿਲੋ।
ਹਾਂਜੀ ਦੋਸਤੋ, ਇਹ ਲਖਨਊ ਦਾ ਜੀ ਇਹ 35 ਰੁਪਏ ਦਾ ਭਾਅ ਜੀ ਇਹਦਾ, ਬੰਦ ਗ੍ਰੇਡੀ ਦਾ ਭਾਅ ਜੀ ਇਹਦਾ।
ਹਾਂ, ਇੱਕ ਉਹ ਪਈ ਆ, ਉਹ ਵੀ 35 ਰੁਪਏ ਵਿਕੀ ਹੈ।
ਠੀਕ ਹੈ ਜੀ। ਤੇ ਬੋਲੀ ਦੇ ਵਿਕਦੀ ਹੁੰਦੀ, ਆਪਾਂ ਬੋਲੀ ਦਾ ਕੀ ਭਾਅ ਰਹਿ ਜਾਂਦਾ ਜੀ ਇਹਦਾ?
ਬੋਲੀ ਦੇ ਗ੍ਰਾਹਕ ਤੇ ਡਿਪੈਂਡ ਹੈ, ਮਾਲ ਘੱਟ ਹੋਵੇ ਤਾਂ ਬੋਲੀ ਤੇ ਬੋਲੀ ਚੜ ਜਾਂਦੀ ਆ।
ਅੱਛਾ ਜੀ, ਬੋਲੀ ਤੇ ਸਵਾਦ ਆਉਂਦਾ ਅਸਲੀ ਵੇਚਣ ਦਾ ਜੀ।
ਹਾਂ ਹਾਂ, ਬੋਲੀ ਦੀ ਸਵਾਦ ਆਉਂਦਾ।
ਹਾਂਜੀ ਦੋਸਤੋ, ਬੋਲੀ ਦੀ ਸਵਾਦ ਆਉਂਦਾ ਜੀ ਵੇਚਣ ਦਾ ਜੀ।
ਇੱਕ ਆਹ ਪਈ ਆ, ਇਹ ਵੀ 35 ਰੁਪਏ ਵਿਕਿਆ। ਤੋਤਾ ਪਿਆ ਇਹ,
ਹਾਂਜੀ, ਇਹ ਵੀ 35 ਰੁਪਏ ਦਾ ਭਾਅ ਜੀ। ਠੀਕ ਹੈ ਜੀ।
ਸਫੇਦਾ ਪਿਆ ਜੀ ਆਹ।
ਸਪੈਦੇ ਅੰਬ ਦਾ ਕੀ ਭਾਅ ਜੀ ਇਹਦਾ ਆਪਣੇ ਦਾ?
ਇਹ ਸਫੇਦਾ ਵਿਕਿਆ ਵੀਰੇ 65 ਰੁਪਏ ਕਿਲੋ।
ਹਾਂਜੀ ਦੋਸਤੋ, 65 ਰੁਪਏ ਦਾ ਭਾਅ ਜੀ ਇਹ, ਬੰਦ ਗ੍ਰੇਡੀ ਦਾ ਭਾਅ ਹੁੰਦਾ ਜੀ ਇਹ। ਠੀਕ ਹੈ ਜੀ, ਹੋਲਸੇਲ ਦੇ ਰੇਟ ਆ ਬਾਈ ਹੋਰਾਂ ਦੇ ਜੀ ਸਾਰੇ ਇਹ। ਠੀਕ ਹੈ, ਵਧੀਆ ਕੁਆਲਿਟੀ ਦਾ ਭਾਅ ਜੀ, ਨੈਟ ਦਾ ਭਾਅ ਜੀ ਇਹ।
ਇਹ ਨੈਟ ਦੇ ਰੇਟ ਨੇ।
ਠੀਕ ਹੈ ਜੀ। ਤੇ ਤੋਤੇ ਅੰਬ ਦਾ ਕੀ ਭਾਅ ਜੀ?
ਆਲੂ ਬੁਖਾਰਾ ਤੋਤਾ ਪਿਆ, ਤੋਤਾ ਹਜੇ ਵਿਕਣ ਵਾਲਾ ਪਿਆ।
ਚਲੋ ਹਾਂਜੀ, ਤੋਤੇ ਅੰਬ ਦਾ ਕੀ ਭਾਅ ਜੀ? ਤੋਤੇ ਅੰਬ ਦਾ ਹਾਂਜੀ, 35 ਰੁਪਏ ਨੈਟ ਦਾ ਭਾਅ ਜੀ ਇਹਦਾ।
35 ਰੁਪਏ ਜੀ।
ਠੀਕ ਹੈ ਜੀ, ਹੋਲਸੇਲ ਦਾ ਰੇਟ ਆ ਜੀ ਇਹ ਵੀ। ਹਾਂਜੀ, ਆਲੂ ਬੁਖਾਰੇ ਦਾ ਕੀ ਭਾਅ ਚੱਲੀ ਜਾਂਦਾ ਜੀ ਆਪਣੇ ਦਾ?
ਇਹ ਵਿਕਿਆ 75 ਰੁਪਏ ਕਿਲੋ।
ਹਾਂਜੀ ਦੋਸਤੋ, ਵਧੀਆ ਕੁਆਲਿਟੀ ਦਾ ਭਾਅ ਜੀ ਇਹ, 75 ਰੁਪਏ ਕਿਲੋ ਦਾ ਭਾਅ ਜੀ ਇਹਦਾ, ਬੰਦ ਗ੍ਰੇਡੀ ਦਾ ਭਾਅ ਜੀ, ਇਹ ਵੀ ਨੈਟ ਆ ਜੀ।
ਹੁਣ ਬੱਬੂ ਗੋਸ਼ਾ ਵੀ ਆਣਾ ਸ਼ੁਰੂ ਹੋ ਗਿਆ ਮੰਡੀ ਦੇ ਵਿੱਚ, ਆੜੂ ਆਉਣ ਲੱਗ ਗਿਆ ਮੰਡੀ ਦੇ ਵਿੱਚ।
ਠੀਕ ਹੈ ਜੀ। ਬੱਬੂ ਕੋਸਾ ਵੀ ਆਉਣਾ ਸਟਾਰਟ ਹੋ ਗਿਆ ਜੀ। ਆਪਾਂ ਬੱਬੂ ਕੋਸਾ ਵੀ ਦਿਖਾਉਣਾ ਜੀ ਤੇ ਕੀ ਭਾਅ ਚੱਲੀ ਜਾਂਦਾ ਜੀ।
ਸੇਬ ਹੈ ਨਹੀਂ।
ਬੱਬੂ ਕੋਸੇ ਦਾ ਕੀ ਭਾਅ ਲਾਤਾ ਜੀ ਅੱਜ?
ਇਹ ਬਰੀਕ ਦੇ ਮੀਡੀਅਮ ਦੇ ਵਿੱਚ ਆ।
ਹਾਂਜੀ,
ਇਹ ਮੀਡੀਅਮ ਦੇ ਵਿੱਚ ਹੈਗਾ 50-60 ਰੁਪਏ ਕਿਲੋ ਦਾ ਭਾਅ।
ਹਾਂਜੀ ਦੋਸਤੋ, 50-60 ਰੁਪਏ ਦਾ ਭਾਅ ਜੀ, ਮੀਡੀਅਮ ਸਾਈਜ਼ ਦੇ ਵਿੱਚ ਹੈ ਜੀ ਇਹ ਬੱਬੂ ਕੋਸਾ ਜੀ।
ਤੇ ਇਹ ਹੈਗਾ 100 ਰੁਪਏ ਦਾ ਪਿਆ ਹੈ ਮੋਟੇ ਦੇ ਮਾਲ ਦਾ
ਇਹ 100 ਰੁਪਏ ਦਾ ਬਾਜ਼ਾਰ ਹੈ ਜੀ ਇਹ। ਠੀਕ ਹੈ ਜੀ, ਨੈਟ ਮੋਟੇ ਮੋਟੇ ਦਾ ਮਾਲ ਆ ਜੀ ਇਹ, ਪੂਰਾ ਵਧੀਆ ਜੀ ਕੁਆਲਿਟੀ ਦਾ। ਠੀਕ ਹੈ ਜੀ, ਨੈਟ ਦਾ ਭਾਅ ਜੀ ਇਹ ਵੀ। ਹੋਰ ਵੀ ਆਲੂ ਵਧੀਆ ਕੁਆਲਿਟੀ ਦਾ ਆਲੂ ਬੁਖਾਰਾ ਜੀ ਇਹ ਵੀ।
ਕੁਆਲਿਟੀ ਚ।
ਠੀਕ ਹੈ ਜੀ, ਇਹ 80 ਰੁਪਏ ਕਿਲੋ ਦਾ ਭਾਅ ਜੀ ਇਹ, ਬੰਦ ਨੈਟ ਦਾ ਭਾਅ ਜੀ, ਗ੍ਰੇਡ ਦਾ ਇਹ।
ਇਹ 80 ਰੁਪਏ ਕਿਲੋ ਦਾ ਭਾਅ ਹੈ।
ਠੀਕ ਹੈ ਜੀ। ਤੇ ਆਹ ਅਲੱਗ ਕੁਆਲਿਟੀ ਹੈ ਜੀ ਕੋਈ ਆਹ ਇਹ?
ਇਹ ਹਲਕੀ ਆ, ਇਹ 20 ਰੁਪਏ ਕਿਲੋ ਆ।
ਹਾਂਜੀ ਦੋਸਤੋ, ਇਹ 20 ਰੁਪਏ ਕਿਲੋ ਦਾ ਭਾਅ ਜੀ, ਬੰਦ ਗ੍ਰੇਡੀ ਦਾ ਭਾਅ ਜੀ ਇਹ। ਠੀਕ ਹੈ ਜੀ, ਇਹ ਵੀ ਨੈਟ ਦਾ ਭਾਅ ਜੀ ਇਹਦਾ।
40 ਰੁਪਏ ਕਿਲੋ ਵਿਕਿਆ ਜੀ ਆੜੂ।
ਹਾਂਜੀ ਦੋਸਤੋ, ਆੜੂ 40 ਰੁਪਏ ਦਾ ਭਾਅ ਜੀ, ਬੰਦ ਗ੍ਰੇਡੀ ਦਾ ਭਾਅ ਜੀ ਆੜੂ ਦਾ। ਠੀਕ ਹੈ ਜੀ।
ਤੋਲ ਦੇ ਪੰਜ ਕਰੇਟੇ ਰਹਿ ਗਏ।
2 ਰੁਪਏ ਘਟਾ ਕੇ ਲਿਖਾਏ,
ਤੇ ਮਖਾਣੀ ਦਾ ਕੀ ਭਾਅ ਚੱਲੀ ਜਾਂਦਾ
ਕੀ ਦੋ ਮੈਂ ਤਾਂ ਦੋ ਤਾਂ ਮੈਂ ਸਾਰੀਆਂ ਕਰਾਣੀਆਂ ਉਹ ਵੀ ਉਹ।
2 ਰੁਪਏ ਕਿਲੋ। ਨਹੀਂ, ਇਹ ਖੁਰਮਾਨੀ ਹੈਗੀ 35 ਰੁਪਏ ਕਿਲੋ ਵੀ।
ਜਾਂਦਾ ਜੀ ਆਪਣੇ? ਹਾਂਜੀ ਦੋਸਤੋ, 35 ਰੁਪਏ ਦਾ ਭਾਅ ਜੀ, ਬੰਦ ਗ੍ਰੇਡੀ ਦਾ ਭਾਅ ਜੀ, ਇਹ ਵੀ ਹੋਲਸੇਲ ਦਾ ਰੇਟ ਹੈ ਜੀ। ਠੀਕ ਹੈ ਜੀ, ਵਧੀਆ ਕੁਆਲਿਟੀ ਦਾ ਭਾਅ ਜੀ ਇਹਦਾ। ਹਾਂਜੀ ਦੋਸਤੋ, ਤੁਹਾਨੂੰ ਸ਼ੱਕਰਪਾਰੇ ਵੀ ਦਿਖਾਉਣਾ, ਸ਼ੱਕਰਪਾਰੇ ਦਾ ਕੀ ਭਾਅ ਜੀ ਅੱਜ ਦਾ? ਸ਼ੱਕਰਪਾਰੇ ਦਾ ਕੀ ਭਾਅ ਜੀ ਇਹਦਾ?
ਸ਼ੱਕਰਪਾਰਾ ਵਿਕਿਆ ਵੀਰੇ ਇਹ 65-70 ਰੁਪਏ ਕਿਲੋ।
ਹਾਂਜੀ ਦੋਸਤੋ, 65-70 ਰੁਪਏ ਦਾ ਭਾਅ ਜੀ ਇਹਦਾ ਸ਼ੱਕਰਪਾਰੇ ਦਾ ਜੀ, ਇਹ ਬੰਦ ਗ੍ਰੇਡ ਦਾ ਭਾਅ ਜੀ, ਨੈਟ ਦਾ ਜੀ ਇਹ। ਦੋਸਤੋ, ਪਪੀਤੇ ਦਾ ਭਾਅ ਹੈਗਾ ਜੀ ਵਧੀਆ ਦਾ ਅੱਜ ਦਾ ਜੀ 30 ਤੋਂ ਲੈ ਕੇ 32 ਰੁਪਏ ਤੱਕ ਦਾ ਭਾਅ ਜੀ ਪਪੀਤੇ ਦਾ ਜੀ, ਬੰਦ ਗ੍ਰੇਡ ਦਾ ਭਾਅ ਜੀ ਪਪੀਤੇ ਦਾ ਅੱਜ ਦਾ। ਠੀਕ ਹੈ ਜੀ। ਹਾਂਜੀ ਦੋਸਤੋ, ਮਸੰਮੀ ਦਾ ਭਾਅ ਹੈਗਾ ਜੀ ਅੱਜ ਦਾ 1050 ਦਾ ਭਾਅ ਜੀ ਮਸੰਮੀ ਦਾ ਜੀ ਇਹ। ਠੀਕ ਹੈ ਜੀ, ਬੰਦ ਗੱਟੇ ਦਾ ਭਾਅ ਜੀ ਇਹ, 20 ਕਿਲੋ ਹੁੰਦੀ ਹੈ ਮਸੰਮੀ ਗੱਟੇ ਦੇ ਵਿੱਚ। ਹਾਂਜੀ ਦੋਸਤੋ, ਲੀਚੀ ਦਾ ਭਾਅ ਹੈਗਾ ਜੀ 115 ਤੋਂ ਲੈ ਕੇ 120 ਰੁਪਏ ਤੱਕ ਦਾ ਭਾਅ ਜੀ ਲੀਚੀ ਦਾ, ਬੰਦ ਗ੍ਰੇਡ ਦਾ ਭਾਅ ਜੀ ਇਹ, ਨੈਟ ਦਾ ਭਾਅ ਜੀ ਇਹ ਪੂਰਾ। ਠੀਕ ਹੈ ਜੀ।
ਇਹ ਨੈਟ ਦਾ ਭਾਅ ਜੀ ਲੀਚੀ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਕੇਲੇ ਦਾ ਭਾਅ ਹੈਗਾ ਜੀ 70 ਰੁਪਏ ਕਿਲੋ ਦਾ ਭਾਅ ਜੀ ਕੇਲੇ ਦਾ ਜੀ। ਇਹ ਬੰਦ ਗ੍ਰੇਡ ਦਾ ਭਾਅ ਜੀ ਕੇਲੇ ਦਾ ਅੱਜ ਦਾ। ਹਾਂਜੀ ਦੋਸਤੋ, ਨਰੀਅਲ ਦਾ ਭਾਅ ਹੈਗਾ ਜੀ ਅੱਜ ਦਾ, ਬੰਦ ਲਿਫਾਫੇ ਦਾ ਭਾਅ ਹੈਗਾ ਜੀ। ਇਹਦੇ ਵਿੱਚ 10 ਪੀਸ ਹੁੰਦੇ ਜੀ, 700 ਰੁਪਏ ਦਾ ਭਾਅ ਜੀ ਇਹਦਾ। ਠੀਕ ਹੈ ਜੀ, ਪੂਰਾ ਵਧੀਆ ਨਰੀਅਲ ਦਾ ਭਾਅ ਜੀ ਇਹਦਾ। ਤੋ ਆਪਾਂ ਭੋਲੇ ਦੀ ਦੁਕਾਨ ਤੇ ਖੜੇ ਆ, 11 ਨੰਬਰ ਦੁਕਾਨ ਆ ਜੀ ਬਾਈ ਹੋਰਾਂ ਦੀ। ਠੀਕ ਹੈ ਜੀ, ਅੱਜ ਆਪਾਂ ਪਿਆਜ਼ ਬਾਰੇ ਗੱਲਬਾਤ ਕਰਦੇ ਆ ਬਾਈ ਹੋਰਾਂ ਨਾਲ ਤੇ ਆਲੂ ਦਾ ਕੀ ਭਾਅ ਚੱਲ ਰਿਹਾ ਜੀ। ਠੀਕ ਹੈ ਜੀ, ਤੇ ਬਾਈ ਹੋਰਾਂ ਨਾਲ ਕਰਦੇ ਆ ਗੱਲਬਾਤ। ਬਾਈ ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਤੇ ਆਲੂ ਦਾ ਕੀ ਭਾਅ ਚੱਲੀ ਜਾਂਦੀ ਡਾਇਮੰਡ ਦਾ ਆਪਣੇ ਦਾ ਜੀ?
ਆਲੂ 700 ਰੁਪਏ ਡਾਇਮੰਡ ਵਿਕਦਾ ਜੀ, 1000 ਰੁਪਏ ਕੁਇੰਟਲ। ਤੇ ਖੈਤੀ ਆਲੂ ਵਿਕ ਰਿਹਾ ਆਪਣਾ 700 ਰੁਪਏ ਕੁਇੰਟਲ ਜੀ।
ਹਾਂਜੀ ਦੋਸਤੋ, ਹਾਂਜੀ, 700 ਰੁਪਏ ਦਾ ਕੁਇੰਟਲ ਦਾ ਭਾਅ ਖੇਤੀ ਦਾ ਜੀ। ਠੀਕ ਹੈ ਜੀ, ਤੇ ਡਾਇਮੰਡ ਦਾ ਭਾਅ ਹੈਗਾ 700 ਰੁਪਏ ਦਾ ਗੱਟੇ ਦਾ ਭਾਅ ਜੀ ਨੈਟ ਜੀ।
हाँ जी हाँ।
ਠੀਕ ਹੈ ਜੀ, ਤੇ ਆਹ ਕਿਹੜਾ ਆਲੂ ਹੈ ਜੀ?
हाँ,
ਇਹ ਵੀ ਡਾਇਮੰਡ ਹੀ ਹੈ ਜੀ ਇਹ ਵੀ।
आ भी डायमंड ही है जी। हाँ है, 1000 रुपए कुंटल बिक रहा है जी।
ਹਾਂਜੀ, ਇਹ ਜੀ 1000 ਰੁਪਏ ਦਾ ਕੁਇੰਟਲ ਦਾ ਭਾਅ ਜੀ ਇਹਦਾ। ਠੀਕ ਹੈ ਜੀ, ਤੇ 500 ਦਾ ਗੱਟਾ ਰਹਿ ਜੂਗਾ ਜੀ, ਜੇ ਕਿਸੇ ਨੇ ਲੈਣਾ ਜੀ, 500 ਰੁਪਏ ਦਾ ਗੱਟਾ ਰਹਿ ਜਾਂਦਾ 50 ਕਿਲੋ ਦਾ ਜੀ।
हाँ जी हाँ।
ਹਾਂਜੀ ਦੋਸਤੋ, ਆਪਾਂ ਲੋਕਲ ਪਿਆਜ਼ ਬਾਰੇ ਵੀ ਗੱਲਬਾਤ ਕਰਦੇ ਹਾਂ ਵੀ ਲੋਕਲ ਪਿਆਜ਼ ਦਾ ਕੀ ਭਾਅ ਰਿਹਾ ਜੀ ਅੱਜ।
ये जामनी कलर का प्याज है जी, ਇਹਦਾ ਭਾਅ 13 ਰੁਪਏ ਕਿਲੋ ਦਾ।
ਹਾਂਜੀ ਦੋਸਤੋ, ਲੋਕਲ ਪਿਆਜ਼ ਦਾ ਹੈਗਾ ਜੀ 13 ਰੁਪਏ ਕਿਲੋ ਦਾ ਭਾਅ ਜੀ। ਵਧੀਆ ਸੁੱਕਾ ਪਿਆਜ਼ ਹੈ ਜੀ। ਠੀਕ ਹੈ ਜੀ, ਇਹ ਅੱਜ ਦਾ ਭਾਅ ਜੀ ਲੋਕਲ ਪਿਆਜ਼ ਆ ਜੀ ਇਹ। ਹਾਂਜੀ ਦੋਸਤੋ, ਲਾਲ ਪਿਆਜ਼ ਦਾ ਭਾਅ ਹੈਗਾ ਜੀ 12 ਰੁਪਏ ਦਾ ਭਾਅ ਜੀ ਲਾਲ ਪਿਆਜ਼ ਦਾ ਜੀ। ਵਧੀਆ ਸੁੱਕਾ ਪਿਆਜ਼ ਆ, ਇਹ ਵੀ ਲੋਕਲ ਹੀ ਹੈ ਜੀ ਇਹ ਵੀ।
ਇਹ ਲੋਕਲ ਹੈ ਜੀ, ਲੋਕਲ ਹੈ, ਦੋ ਟਰਾਲੀ ਭੋਲੇ ਦੀ ਦੁਕਾਨ ਤੋਂ।
ਹਾਂਜੀ, ਲੋਕਲ ਪਿਆਜ਼ ਹੈ ਜੀ ਸਾਰਾ ਜੀ। ਇਹ ਦੋ ਟਰਾਲੀਆਂ ਆਈਆਂ ਹੋਈਆਂ ਬਾਈ ਹੋਰਾਂ ਕੋਲੇ ਜੀ। ਲੋਕਲ ਦਾ ਪਿਆਜ਼ ਦਾ ਗੱਟੇ ਦਾ ਭਾਅ ਜੀ ਇਹ ਬੰਦ ਦਾ।
500। ये एमपी का प्याज है, तो 20 रुपए किलो का भाव जी।
ਹਾਂਜੀ ਵੀਰ ਜੀ, ਅੱਛਾ ਜੀ, ਐਮਪੀ ਦਾ ਜੀ ਇਹ ਨਾਸਕ ਦਾ ਪਿਆਜ਼ ਆ।
हाँ जी हाँ।
ਤੇ ਕੀ ਭਾਅ ਜੀ ਇਹ ਨਾਸਕ ਦਾ ਪਿਆਜ਼?
ये एमपी का प्याज है जी, 21 रुपए का भाव है ਇਹਦਾ।
ਹਾਂਜੀ, 21 ਰੁਪਏ ਦਾ ਭਾਅ ਜੀ ਇਹ ਗੱਟੇ ਦਾ ਭਾਅ ਜੀ ਬੰਦ ਦਾ ਜੀ। ਠੀਕ ਹੈ ਜੀ, 21 ਰੁਪਏ ਕਿਲੋ ਦਾ ਭਾਅ ਜੀ ਇਹਦਾ। ਹਾਂਜੀ ਦੋਸਤੋ, ਨਾਸਕ ਦਾ ਪਿਆਜ਼ ਆਪਾਂ ਗੱਡੀ ਵਾਲੇ ਬਾਰੇ ਵੀ ਗੱਲਬਾਤ ਕਰਦੇ ਹਾਂ ਬਾਬੂ ਨਾਲ ਵੀ ਗੱਡੀ ਦਾ ਕੀ ਭਾਅ ਰਿਹਾ ਜੀ ਨਾਸਕ ਦੇ ਦਾ। ਇਹਦਾ ਕੀ ਭਾਅ ਜੀ ਗੱਡੀ ਵਾਲੇ ਦਾ?
ਇਹਦਾ 22 ਰੁਪਏ ਕਿਲੋ ਜੀ।
ਹਾਂਜੀ, 22 ਰੁਪਏ ਕਿਲੋ ਦਾ ਭਾਅ ਜੀ ਨਾਸਕ ਦਾ ਗੱਡੀ ਵਾਲੇ ਦਾ ਜੀ। ਪੂਰਾ ਵਧੀਆ ਕੁਆਲਿਟੀ ਦਾ ਭਾਅ ਜੀ ਇਹਦਾ। ਠੀਕ ਹੈ ਜੀ, ਨਾਸਕ ਦਾ ਪਿਆਜ਼ ਪੂਰਾ ਵਧੀਆ ਹੁੰਦਾ ਜੀ ਇਹ। ਇਹ ਬੰਦ ਗੱਟੇ ਦਾ ਭਾਅ ਜੀ ਇਹਦਾ ਅੱਜ ਦਾ। ਧੰਨਵਾਦ।